ਸਤਿ ਸ਼੍ਰੀ ਅਕਾਲ ਜੀ, D five channel Punjabi ਦਾ ਪੰਜਾਬ ਬੁਲੇਟਿਨ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਇੰਦਰਜੀਤ ਸਿੰਘ ਟਿਵਾਣਾ ਸਵਾਗਤ ਕਰਦਾ ਹਾਂ। ਸਭ ਤੋਂ ਪਹਿਲਾਂ ਸ਼ੁਰੂਆਤ ਕਰਦੇ ਹਾਂ ਅੱਜ ਦੀਆਂ ਮੁੱਖ ਸੁਰਖੀਆਂ ਤੋਂ। ਟੋਲ ਪਲਾਜ਼ੇ ਤੋਂ ਲੰਘਣ ਵਾਲਿਆਂ ਨੂੰ ਵੱਡੀ ਰਾਹਤ, ਹੁਣ ਦੇਣੇ ਪੈਣਗੇ ਅੱਧੇ ਪੈਸੇ, ਟੋਲ ਦਰਾਂ 'ਚ ਪੰਜਾਹ ਫੀਸਦੀ ਕਟੌਤੀ। ਤਰੁਣ ਚੱਗੂ ਤੇ ਸੁਨੀਲ ਜਾਖੜ ਨੇ ਘੇਰੀ ਆਮ ਆਦਮੀ ਪਾਰਟੀ ਸਰਕਾਰ, ਕਿਹਾ ਭਗਵੰਤ ਮਾਨ ਨੇ ਬਾਹਰੀ ਲੋਕਾਂ ਨੂੰ ਦਿੱਤੀ ਕੁਰਸੀ, ਆਮ ਆਦਮੀ ਪਾਰਟੀ ਦੇ ਸਾਰੇ ਵਿਧਾਇਕਾਂ ਨੂੰ ਦੱਸਿਆ ਡਰਪੋਕ। ਸੁਖਬੀਰ ਬਾਦਲ ਨੂੰ ਤਨਖਾਹੀਆ ਕਰਾਰ ਦਿੱਤੇ ਜਾਣ ਮਗਰੋਂ ਅਕਾਲ ਤਖ਼ਤ ਸਾਹਿਬ ਦਾ ਵੱਡਾ ਆਦੇਸ਼, ਹੈੱਡ ਗ੍ਰੰਥੀ ਤੇ ਪ੍ਰਬੰਧਕ ਕਮੇਟੀ ਤੇ ਦੋ ਮੈਂਬਰ ਤਨਖਾਹੀਆ ਕਰਾਰ। Punjab 'ਚ ਛੇ, ਸੱਤ, ਅੱਠ ਤੇ ਨੌਂ ਜੁਲਾਈ ਨੂੰ ਵਿਗੜੇਗਾ ਮੌਸਮ, ਵਿਭਾਗ ਦੀ ਤਾਜ਼ਾ ਅਪਡੇਟ ਆਈ ਸਾਹਮਣੇ, ਕਈ ਜ਼ਿਲ੍ਹਿਆਂ ਲਈ ਅਲਰਟ ਜਾਰੀ। ਹੁਣ ਖਬਰਾਂ ਵਿਸਥਾਰ ਨਾਲ। Sri Akal Takht Sahib ਵਿਖੇ ਪੰਜ ਸਿੰਘ ਸਾਹਿਬਾਨ ਦੀ ਹੰਗਾਮੀ ਇਕੱਤਰਤਾ ਹੋਈ, ਜਿਸ ਤੋਂ ਬਾਅਦ ਤਖਤ ਸ੍ਰੀ ਪਟਨਾ ਸਾਹਿਬ ਦੇ ਪੰਜ ਪਿਆਰਿਆਂ ਵੱਲੋਂ ਪੰਜ ਜੁਲਾਈ ਤੇ ਇੱਕੀ ਮਈ ਨੂੰ ਕੀਤੇ ਗਏ ਫੈਸਲਿਆਂ ਨੂੰ Sri Akal Takht Sahib ਦੇ ਆਦੇਸ਼ਾਂ ਦੀ ਘੋਰ ਉਲੰਘਣਾ ਦੱਸਦੇ ਹੋਏ ਇਹਨਾਂ ਨੂੰ ਰੱਦ ਕਰ ਦਿੱਤਾ ਗਿਆ। ਇਸ ਮਾਮਲੇ 'ਚ ਤਖਤ ਸ੍ਰੀ ਪਟਨਾ ਸਾਹਿਬ ਦੇ ਵਧੀਕ ਹੈੱਡ ਗ੍ਰੰਥੀ ਭਾਈ ਗੁਰਦਿਆਲ ਸਿੰਘ ਤੇ ਪ੍ਰਬੰਧਕ ਕਮੇਟੀ ਦੇ ਮੈਂਬਰ ਹਰਪਾਲ ਸਿੰਘ ਜੌਹਲ ਤੇ ਡਾਕਟਰ ਗੁਰਮੀਤ ਸਿੰਘ ਨੂੰ ਤਨਖਾਹੀਆ ਕਰਾਰ ਦਿੱਤਾ ਦਿੱਤਾ ਗਿਆ। ਪਟਨਾ ਸਾਹਿਬ ਵੱਲੋਂ ਜਾਰੀ ਹੁਕਮਨਾਮੇ ਤੇ ਅਕਾਲ ਤਖ਼ਤ ਸਾਹਿਬ ਵਿਖੇ ਪੰਜ ਸਿੰਘ ਸਾਹਿਬਾਨ ਦੀ ਮੀਟਿੰਗ ਕੀਤੀ ਗਈ। ਇਸ ਮੀਟਿੰਗ ਵਿੱਚ ਤਖਤ ਸ੍ਰੀ ਹਰਿਮੰਦਰ ਸਾਹਿਬ ਵੱਲੋਂ ਪਟਨਾ ਸਾਹਿਬ ਦੇ ਪੰਜ ਪਿਆਰਿਆਂ ਵੱਲੋਂ ਸੁਖਬੀਰ ਸਿੰਘ ਬਾਦਲ ਸੰਬੰਧੀ ਜੋ ਫੈਸਲੇ ਲਏ ਗਏ ਉਹਨਾਂ ਨੂੰ ਰੱਦ ਕਰ ਦਿੱਤਾ ਗਿਆ। ਦਰਅਸਲ ਤਖਤ ਸ੍ਰੀ ਪਟਨਾ ਸਾਹਿਬ ਵਿਖੇ ਹੋਈ ਪੰਜ ਪਿਆਰਿਆਂ ਦੀ ਵਿਸ਼ੇਸ਼ ਇਕੱਤਰਤਾ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਤਨਖਾਹੀਆ ਐਲਾਨਿਆ ਗਿਆ ਸੀ। ਇਸ ਤੋਂ ਬਾਅਦ ਅਕਾਲ ਤਖ਼ਤ ਸਾਹਿਬ ਵਿਖੇ ਹੋਈ ਪੰਜ ਸਿੰਘ ਸਾਹਿਬਾਨ ਦੀ ਮੀਟਿੰਗ ਤੋਂ ਬਾਅਦ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਇੱਕ ਅਹਿਮ ਹੁਕਮਨਾਮਾ ਜਾਰੀ ਕਰਦਿਆਂ ਤਖਤ ਸ੍ਰੀ ਪਟਨਾ ਸਾਹਿਬ ਦੇ ਹੈੱਡ ਗ੍ਰੰਥੀ ਗੁਰਦਿਆਲ ਸਿੰਘ, ਕਮੇਟੀ ਮੈਂਬਰ ਹਰਪਾਲ ਸਿੰਘ ਜੌਹਲ ਤੇ ਡਾਕਟਰ ਗੁਰਮੀਤ ਸਿੰਘ ਨੂੰ ਤਨਖਾਹੀਆ ਕਰਾਰ ਦੇ ਦਿੱਤਾ ਹੈ।
ਉੱਨੀ ਨਵੰਬਰ ਵੀਹ ਸੌ ਤਿੰਨ ਨੂੰ Sri Akal Takht Sahib ਵਿਖੇ ਪੰਜ ਸਿੰਘ ਸਾਹਿਬਾਨ ਵੱਲੋਂ ਪਾਸ ਕੀਤੇ ਗਏ ਮਤਾ ਨੰਬਰ ਇੱਕ ਦੀ ਪ੍ਰੋੜਤਾ ਕਰਦਿਆਂ ਇਸ ਹੁਕਮਨਾਮੇ ਅਤੇ ਸਿੱਖ ਰਵਾਇਤਾਂ ਦੀ ਰੋਸ਼ਨੀ ਵਿੱਚ ਫੈਸਲਾ ਕੀਤਾ ਗਿਆ ਕਿ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਦੇ ਪੰਜ ਪਿਆਰਿਆਂ ਵੱਲੋਂ ਮਿਤੀ ਇੱਕੀ ਮਈ, ਇੱਕੀ ਮਈ ਹੈ ਜੀ, ਇੱਕੀ ਮਈ ਵੀਹ ਸੌ ਪੱਚੀ ਨੂੰ ਜੋ ਪੱਤਰ ਨੰਬਰ ਤੱਤਾ ਪੱਪਾ ਸੱਸਾ ਛੱਤੀ ਹਾਹਾ ਵੀਹ ਸੌ ਪੱਚੀ ਅਤੇ ਮਿਤੀ ਪੰਜ ਜੁਲਾਈ ਵੀਹ ਸੌ ਪੱਚੀ ਨੂੰ ਜੋ ਪੱਤਰ ਨੰਬਰ ਤੱਤਾ ਪੱਪਾ ਸੱਸਾ ਚਾਲੀ ਹਾਹਾ ਵੀਹ ਸੌ ਪੱਚੀ ਜਾਰੀ ਕੀਤੇ ਗਏ ਹਨ, ਇਹ Sri Akal Takht Sahib ਦੇ ਉਕਤ ਆਦੇਸ਼ਾਂ ਦੀ ਘੋਰ ਉਲੰਘਣਾ ਹੈ ਅਤੇ Sri Akal Takht Sahib ਦੀ ਸਰਵਉੱਚਤਾ ਨੂੰ ਢਾਹ ਲਗਾਉਣ ਵਾਲੇ ਹਨ। ਪੰਜੇ ਤਖਤ ਸਾਹਿਬਾਨ ਵਿਖੇ ਸਿੱਖ ਸ਼ਕਤੀ ਦੇ ਸੋਮੇ ਹਨ। ਪੰਜੇ ਤਖਤ ਸਾਹਿਬਾਨ ਸਿੱਖ ਸ਼ਕਤੀ ਦੇ ਸੋਮੇ ਹਨ, ਜਿਨ੍ਹਾਂ ਪ੍ਰਤੀ ਵਿਸ਼ਵ ਭਰ ਵਿੱਚ ਵਸਦੀ ਸਿੱਖ ਸੰਗਤ ਦੀ ਡੂੰਘੀ ਸ਼ਰਧਾ ਅਤੇ ਇਹ ਪਾਵਨ ਗੁਰਸਥਾਨ ਅਤੀ ਸਤਿਕਾਰਯੋਗ ਹਨ। Sri Akal Takht Sahib ਨੂੰ ਗੁਰੂ ਪਾਤਸ਼ਾਹ ਜੀ ਨੇ ਆਪ ਸਰਵਉੱਚਤਾ ਬਖਸ਼ੀ ਹੈ, ਪਰੰਤੂ ਕੁਝ ਲੋਕ ਸਿੱਖ ਵਿਰੋਧੀ ਤਾਕਤਾਂ ਦੇ ਅਨੁਸਾਰ ਚੱਲਦਿਆਂ ਆਪਣੇ ਨਿੱਜੀ ਸਵਾਰਥਾਂ ਲਈ ਸਾਜ਼ਿਸ਼ਾਂ ਕਰਕੇ Sri Akal Takht Sahib ਦੀ ਸਰਵਉੱਚਤਾ ਨੂੰ ਚੁਣੌਤੀ ਦੇਣ ਦੀ ਕੋਸ਼ਿਸ਼ ਕਰ ਰਹੇ ਹਨ।
ਜਿਸ ਨੂੰ ਗੁਰੂ ਪੰਥ ਕਦੇ ਵੀ ਬਰਦਾਸ਼ਤ ਨਹੀਂ ਕਰੇਗਾ। Sri Akal Takht Sahib ਉੱਤੇ ਸ਼ੁਰੂ ਤੋਂ ਹੀ ਖਾਲਸਾ ਪੰਥ ਨਾਲ ਸੰਬੰਧਿਤ ਮਾਮਲੇ ਵਿਚਾਰ ਕੇ ਫੈਸਲੇ ਕੀਤੇ ਜਾਂਦੇ ਰਹੇ ਅਤੇ ਬਾਕੀ ਤਖਤ ਸਾਹਿਬਾਨਾਂ ਨੂੰ ਵੀ ਆਪਣੇ ਆਪਣੇ ਸਥਾਨਕ ਫੈਸਲੇ ਕਰਨ ਦਾ ਪੂਰਾ ਅਧਿਕਾਰ ਹੈ, ਪਰੰਤੂ ਪੰਥਕ ਤੇ ਧਾਰਮਿਕ ਮਾਮਲਿਆਂ ਸੰਬੰਧੀ ਅੰਤਮ ਰਾਏ ਸਿਰਫ Sri Akal Takht Sahib ਦੀ ਹੀ ਮੰਨੀ ਜਾਂਦੀ ਹੈ। ਸਮੁੱਚਾ ਖਾਲਸਾ ਪੰਥ ਇੱਕ ਪਰਿਵਾਰ ਹੈ। ਹਰ ਨਾਮੈ ਕੇ ਹੋਵੋ ਜੋੜੀ, ਗੁਰਮੁਖ ਬੈਸੋ ਸਫਾ ਵਿਛਾਏ ਦੇ ਗੁਰ ਸਿਧਾਂਤ ਅਨੁਸਾਰ ਗੁਰੂ ਸਾਹਿਬ ਨੇ ਸਾਨੂੰ ਹਮੇਸ਼ਾ ਆਪਸੀ ਪ੍ਰੇਮ, ਇਤਫਾਕ ਤੇ ਸਾਂਝ ਨਾਲ ਰਹਿਣ ਦਾ ਉਪਦੇਸ਼ ਦਿੱਤਾ ਹੈ। ਪਰੰਤੂ ਮੌਜੂਦਾ ਸਮੇਂ ਸਾਜ਼ਿਸ਼ਾਂ ਅਧੀਨ ਪੰਥ ਦੀ ਇਕਜੁੱਟਤਾ ਤੇ ਸਿੱਖ ਸ਼ਕਤੀ ਨੂੰ ਕਮਜ਼ੋਰ ਤੇ ਖੰਡਿਤ ਕਰਨ ਲਈ ਕੋਝੀਆਂ ਚਾਲਾਂ ਚੱਲੀਆਂ ਜਾ ਰਹੀਆਂ ਹਨ। ਅੱਜ ਦੀ ਇਕੱਤਰਤਾ ਵਿੱਚ ਤਖਤ ਸ੍ਰੀ ਹਰਿਮੰਦਰ ਜੀ ਪਟਨਾ ਸਾਹਿਬ ਦੇ ਪੰਜਾਂ ਪਿਆਰਿਆਂ ਵੱਲੋਂ ਜੋ ਮਿਤੀ ਇੱਕੀ ਮਈ ਵੀਹ ਸੌ ਪੱਚੀ ਨੂੰ Sri Akal Takht Sahib ਦੇ ਕਾਰਜਕਾਰੀ ਜਥੇਦਾਰ ਤੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੜਗੱਜ ਅਤੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਸਿੰਘ ਸਾਹਿਬ ਜਥੇਦਾਰ ਟੇਕ ਸਿੰਘ ਅਤੇ ਮਿਤੀ ਪੰਜ ਜੁਲਾਈ ਵੀਹ ਸੌ ਪੱਚੀ ਨੂੰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਬਾਬਤ ਗੈਰ ਸਿਧਾਂਤਕ ਅਤੇ ਆਪਣੇ ਅਧਿਕਾਰ ਖੇਤਰ ਤੋਂ ਬਾਹਰ ਜਾ ਕੇ Sri Akal Takht Sahib ਦੀ ਸਰਵਉੱਚਤਾ ਨੂੰ ਢਾਹ ਲਗਾਉਣ ਦੀ ਮੰਦ ਭਾਵਨਾ ਨਾਲ ਜੋ ਫੈਸਲੇ ਕੀਤੇ ਗਏ ਹਨ, ਇਹਨਾਂ ਨੂੰ ਪੂਰਨ ਰੂਪ ਵਿੱਚ ਆਪ ਪ੍ਰਵਾਨ ਕੀਤਾ ਜਾਂਦਾ, ਮਤਲਬ ਇਹਨਾਂ ਨੂੰ ਬਿਲਕੁਲ ਨਹੀਂ ਮੰਨਿਆ ਜਾਂਦਾ।
Sri Akal Takht Sahib ਵੱਲੋਂ ਜਾਰੀ ਪੱਤਰ ਵਿੱਚ ਕਿਹਾ ਗਿਆ ਕਿ ਪਟਨਾ ਸਾਹਿਬ ਦੇ ਐਡੀਸ਼ਨਲ ਹੈੱਡ ਗ੍ਰੰਥੀ ਗੁਰਦਿਆਲ ਸਿੰਘ ਪੰਥ ਵਿਰੋਧੀ ਤਾਕਤਾਂ ਨਾਲ ਰਲ ਕੇ ਤਖਤ ਸਾਹਿਬਾਨ ਵਿਚਕਾਰ ਦਰਾਰ ਪਾਉਣ ਦੀ ਕੋਸ਼ਿਸ਼ ਕਰ ਰਹੇ ਹਨ। ਉਹਨਾਂ ਕਿਹਾ ਕਿ ਤਖਤ ਸਾਹਿਬ ਦੇ ਹੁਕਮਾਂ ਖਿਲਾਫ ਜਾਣ ਵਾਲੇ ਤੇ ਵੀ ਕਾਰਵਾਈ ਕੀਤੀ ਜਾਵੇਗੀ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੂੰ ਪੰਜ ਪਿਆਰਿਆਂ ਵੱਲੋਂ ਤਨਖਾਹੀਆ ਕਰਾਰ ਦੇਣ ਤੇ ਅਕਾਲੀ ਦਲ ਦੇ ਸੀਨੀਅਰ ਨੇਤਾ ਮਹੇਸ਼ਇੰਦਰ ਗਰੇਵਾਲ ਦਾ ਵੱਡਾ ਬਿਆਨ ਸਾਹਮਣੇ ਆਇਆ। ਗਰੇਵਾਲ ਨੇ ਤਖਤ ਸ੍ਰੀ ਪਟਨਾ ਸਾਹਿਬ ਦੇ ਪੰਜ ਪਿਆਰਿਆਂ ਵੱਲੋਂ ਸੁਣਾਏ ਗਏ ਫੈਸਲੇ ਨੂੰ Sri Akal Takht Sahib ਦੇ ਉਲਟ ਕਰਾਰ ਦਿੱਤਾ ਹੈ।
ਦੇਖੋ, ਮੈਂ ਪਹਿਲੀ ਗੱਲ ਕਹਿਣਾ, ਸਭ ਤੋਂ ਵੱਡਾ ਦੁਖਾਂਤ ਅੱਜ ਸਿੱਖ ਕੌਮ ਦਾ ਇਹ ਹੈ ਕਿ ਸਾਰੀਆਂ ਸੰਸਥਾਵਾਂ ਤੇ ਪਰੰਪਰਾਵਾਂ ਨੂੰ ਢਾਉਣ ਲਈ ਜਿਹੜੀਆਂ ਏਜੰਸੀਆਂ ਲੱਗੀਆਂ ਹੋਈਆਂ, ਉਹਨਾਂ ਦੇ ਹੱਥ ਕੰਡੇ ਬਣ ਗਏ। ਪੰਜ ਪਿਆਰੇ ਸਹਿਬਾਨ ਬੜੇ ਸਤਿਕਾਰਤ ਹੁੰਦੇ ਨੇ, ਉਹਨਾਂ ਦੀ ਸੇਵਾ ਤੇ ਸੇਵਾ ਕੇਵਲ ਤੇ ਕੇਵਲ ਅੰਮ੍ਰਿਤ ਛਕਾਉਣ ਵੇਲੇ ਦੀ ਡਿਊਟੀ ਹੁੰਦੀ ਹੈ। ਕਿਸੇ ਨੂੰ ਤਨਖਾਹੀਆ ਕਰਾਰ ਕਰਨਾ, ਕਿਸੇ ਨੂੰ ਧਾਰਮਿਕ ਸੇਵਾ ਲਾਉਣੀ, ਕਿਸੇ ਤੋਂ ਧਾਰਮਿਕ ਅਵਗਿਆ ਹੋ ਜਾਣੀ ਤੇ ਉਹਨੂੰ ਤਲਬ ਕਰਕੇ ਉਹਨੂੰ ਸਜ਼ਾ ਜਾਂ ਸੇਵਾ ਸੁਣਾਉਣੀ, ਇਹ ਅਧਿਕਾਰ ਖੇਤਰ ਕੇਵਲ ਤੇ ਕੇਵਲ Sri Akal Takht Sahib ਤੇ Sri Akal Takht Sahib ਦੇ ਜਥੇਦਾਰ ਸਾਹਿਬ ਦਾ। ਮੈਂ ਸਮਝਦਾ ਕਿ ਜਿਹੜੀਆਂ ਸ਼ਕਤੀਆਂ ਅੱਜ ਸਿੱਖ ਸੰਸਥਾਵਾਂ ਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ 'ਚ ਲੱਗੀਆਂ ਹੋਈਆਂ ਨੇ, ਇਹ ਲੋਕ ਉਹਨਾਂ ਦੇ ਹੱਥ ਕੰਡੇ ਬਣ ਕੇ ਉਹਨਾਂ ਦੀ ਬੋਲੀ ਬੋਲਦੇ ਨੇ, ਜਿਹੜੀਆਂ ਬਿਲਕੁਲ ਹੀ ਨਾ ਪ੍ਰਵਾਨ ਨੇ ਕੌਮ ਨੂੰ। ਕਿਉਂਕਿ ਪੰਜ ਪਿਆਰੇ ਤਾਂ ਹਰ ਸ਼ਹਿਰ ਵਿੱਚ ਨੇ, ਜਿੱਥੇ ਵੀ ਅੰਮ੍ਰਿਤਪਾਨ ਕਰਾਉਣਾ ਪੰਜ ਪਿਆਰੇ ਸਾਹਿਬਾਨ ਤਿਆਰ ਹੋ ਸਕਦੇ ਨੇ।
ਤੇ ਪੰਜ ਪਿਆਰੇ ਸਾਹਿਬਾਨ ਬੈਠ ਕੇ ਫੈਸਲਾ ਕਰੀ ਜਾਣ ਥਾਂ ਥਾਂ ਤੇ, ਫਿਰ ਤਾਂ ਖੇਰੂ ਖੇਰੂ ਕਰ ਦੇਣਗੇ ਕੌਮ। ਇਸੇ ਕਰਕੇ ਹੀ ਇੱਕ ਨਿਸ਼ਾਨ, ਇੱਕ ਸਥਾਨ, ਇੱਕ ਸੰਵਿਧਾਨ ਤੇ ਇੱਕ ਸੋਚ ਲਈ Sri Akal Takht Sahib ਪ੍ਰਤੀਕ ਹੈ। ਤਖਤ ਸਾਰੇ ਪੂਜਣਯੋਗ ਨੇ, ਸਤਿਕਾਰਯੋਗ ਨੇ, ਪਰ ਉਹ ਸਾਰੇ ਤਖਤ ਬਿਨਾਂ Sri Akal Takht Sahib ਤੋਂ ਪੰਥ ਦੇ ਸਾਜੇ ਹੋਏ ਨੇ ਤੇ Sri Akal Takht Sahib ਸਾਹਿਬ ਗੁਰੂ ਹਰਗੋਬਿੰਦ ਪਾਤਸ਼ਾਹ ਜਿਨ੍ਹਾਂ ਦਾ ਅੱਜ ਮੀਰੀ ਪੀਰੀ ਦਿਵਸ ਹੈ, ਉਹਨਾਂ ਦੀ ਸਥਾਪਨਾ ਕਰਕੇ ਉਹਦੀਆਂ ਉਹਦੀ ਜ਼ਿੰਮੇਵਾਰੀ ਇਹ ਹੈ ਜਿਹੜੀ ਇਹ ਕੰਮ ਕਰਨਾ। ਸੋ ਮੈਂ ਸਮਝਦਾ ਕਿ ਇਹ ਜੋ ਪਟਨਾ ਸਾਹਿਬ ਦੇ ਵਿੱਚ ਕੀਤਾ ਗਿਆ ਹੈਗਾ, ਇਹ ਉਹ ਡੂੰਘੀ ਚਾਲ ਹੈ ਉਹਨਾਂ ਲੋਕਾਂ ਦੀ ਜਿਹਦੇ ਵਿੱਚ ਸਾਡੇ ਵਾਲੇ ਵੀ ਡੋਗਰੇ ਰਲੇ ਹੋਏ ਨੇ, ਕਿ ਪੰਥਕ ਏਕੇ ਦਾ, ਪੰਥਕ ਸ਼ਕਤੀ ਦਾ ਤੇ ਸ਼ਕਤੀ ਤੇ ਭਗਤੀ ਦਾ ਜਿਹੜਾ ਪ੍ਰਤੀਕ ਹੈ Sri Akal Takht Sahib, ਉਹਨੂੰ ਨੀਵਾਂ ਦਿਖਾਇਆ ਜਾਵੇ, ਜਿਹੜਾ ਕਦੇ ਨਹੀਂ ਹੋ ਸਕਦਾ।
Punjab ਦੇ ਮੁੱਖ ਮੰਤਰੀ ਭਗਵੰਤ ਮਾਨ ਅੰਮ੍ਰਿਤਸਰ ਪਹੁੰਚੇ, ਜਿੱਥੇ ਉਹਨਾਂ ਨੇ ਮਹਾਰਾਜਾ ਰਣਜੀਤ ਸਿੰਘ ਲਾਇਬ੍ਰੇਰੀ ਦਾ ਰਸਮੀ ਤੌਰ ਤੇ ਉਦਘਾਟਨ ਕੀਤਾ, ਜਿਸ ਨੂੰ ਸ਼ਹਿਰ ਦੇ ਸਿੱਖਿਆ ਤੇ ਅਧਿਐਨ ਖੇਤਰ ਵਿੱਚ ਇੱਕ ਵੱਡਾ ਮਹੱਤਵਪੂਰਨ ਯੋਗਦਾਨ ਮੰਨਿਆ ਜਾਂਦਾ ਹੈ। ਇਹਨਾਂ ਪ੍ਰੋਜੈਕਟਾਂ ਦਾ ਉਦੇਸ਼ ਸ਼ਹਿਰ ਦੇ ਬੁਨਿਆਦੀ ਢਾਂਚੇ ਨੂੰ ਮਜ਼ਬੂਤ ਕਰਨਾ ਅਤੇ ਨਾਗਰਿਕਾਂ ਨੂੰ ਬਿਹਤਰ ਸਹੂਲਤਾਂ ਪ੍ਰਦਾਨ ਕਰਨਾ ਹੈ।
ਐਡੀਟੋਰੀਅਮ 'ਚ ਨਹੀਂ ਆਇਆ। ਸਰਕਾਰ ਬਣਨ ਤੋਂ ਬਾਅਦ ਅਣਗਿਣਤ ਵਾਰ ਇੱਥੇ ਪਹੁੰਚੇ ਹਾਂ ਔਰ ਕੋਈ ਨਾ ਕੋਈ ਵਿਕਾਸ ਦੇ ਕੰਮ ਵਾਸਤੇ ਇੱਥੇ ਆਉਂਦੇ ਹਾਂ। ਕਦੇ ਆਂਗਨਵਾੜੀ ਵਰਕਰਾਂ ਲਈ ਕੋਈ ਸਕੀਮ ਹੈ, ਕਦੇ ਸਾਡੇ ਦਲਿਤ ਸਮਾਜ ਨੂੰ ਕਰਜ਼ੇ ਮਾਫੀਆਂ ਜਾਂ ਜ਼ਮੀਨਾਂ ਦਾ ਜਿਹੜਾ ਮੁਸ਼ਤਰਕਾ ਖਾਤਿਆਂ ਸੰਬੰਧੀ ਇੱਕ ਵਾਰੀ ਇੱਥੇ ਬੜਾ ਵੱਡਾ ਫੰਕਸ਼ਨ ਕੀਤਾ ਸੀ, ਕਦੇ ਯੂਨੀਵਰਸਿਟੀ ਦੇ ਅਕੈਡਮਿਕ ਪ੍ਰੋਗਰਾਮਾਂ 'ਚ ਹਿੱਸਾ ਲੈਣ ਲਈ ਇੱਥੇ ਪਹੁੰਚਦੇ ਹਾਂ। ਇੱਕ ਅੰਮ੍ਰਿਤਸਰ ਸਾਹਿਬ ਦਾ ਇਹ ਐਡੀਟੋਰੀਅਮ ਹੋ ਗਿਆ, ਇੱਕ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਦਾ ਐਡੀਟੋਰੀਅਮ ਹੋ ਗਿਆ, ਇੱਕ ਚੰਡੀਗੜ੍ਹ ਦੇ ਵਿੱਚ ਮਿਊਨਿਸਪਲ ਭਵਨ ਪੰਜਾਬ, ਜਿੱਥੇ ਕਿ ਜ਼ਿਆਦਾਤਰ ਨਿਯੁਕਤੀ ਪੱਤਰ ਵੰਡੇ ਜਾਂਦੇ ਆ, ਜਿਹੜੀਆਂ ਸਰਕਾਰੀ ਨੌਕਰੀਆਂ ਮਿਲਦੀਆਂ, ਜਾਂ ਫਿਰ ਜੇ ਜ਼ਿਆਦਾ ਗਿਣਤੀ ਹੋਵੇ ਫਿਰ ਟੈਗੋਰ ਥੀਏਟਰ। ਸੋ ਇਸ ਤਰ੍ਹਾਂ ਦੇ ਫੰਕਸ਼ਨ ਅਸਲ ਦੇ ਵਿੱਚ Punjab ਦੇ ਵਿੱਚ ਹੋਣੇ ਬੰਦ ਹੋ ਗਏ ਸੀਗੇ। ਮੇਰੇ ਤੋਂ ਵੱਡੀ ਉਮਰ ਦੇ ਬਜ਼ੁਰਗ ਬੈਠੇ ਨੇ ਜਿਨ੍ਹਾਂ ਕੋਲੇ ਤਜਰਬਾ ਹੈ, ਉਹ ਵੀ ਸ਼ਾਇਦ ਨਾ ਦੱਸ ਸਕਣ ਕਿ ਆਖਰੀ ਵਾਰੀ ਵਿਕਾਸ ਦੇ ਕੰਮਾਂ ਸੰਬੰਧੀ ਪ੍ਰੋਗਰਾਮ ਕਦੋਂ ਕੁ ਹੋਏ ਸੀਗੇ, ਕਿਉਂਕਿ ਸਾਨੂੰ ਦੂਜੀਆਂ ਜਿਹੜੀਆਂ ਸਰਕਾਰਾਂ ਸੀ ਉਹਨਾਂ ਨੇ ਹੋਰ ਹੀ ਕੰਮਾਂ ਤੇ ਲਾ ਲਿਆ ਸੀ ਸਾਨੂੰ, ਵਿਕਾਸ ਤਾਂ ਸਾਨੂੰ ਭੁਲਾ ਹੀ ਦਿੱਤਾ ਸੀਗਾ ਤੇ ਉਹਨਾਂ ਨੂੰ ਲੋੜ ਵੀ ਨਹੀਂ ਪੈਂਦੀ ਸੀ ਵਿਕਾਸ ਕਰਨ ਦੀ, ਕਿਉਂਕਿ ਪੰਜ ਸਾਲਾਂ ਬਾਅਦ ਆਟੋਮੈਟਿਕਲੀ ਵਾਰੀ ਆ ਜਾਂਦੀ ਸੀ। ਲੋਕ ਜਾਣ ਕਿੱਥੇ, ਪਹਿਲੇ ਤੋਂ ਦੁਖੀ ਹੋ ਕੇ ਦੂਜੇ ਕੋਲ।
ਦੂਜੇ ਤੋਂ ਪਹਿਲੇ ਨਾਲੋਂ ਵੱਧ ਦੁਖੀ ਹੋ ਕੇ ਫਿਰ ਪਹਿਲੇ ਕੋਲ ਵੀ ਸ਼ਾਇਦ ਇਹ ਠੀਕ ਹੋ ਗਿਆ ਹੋਵੇ ਪੰਜ ਸਾਲਾਂ 'ਚ। ਸੋ ਉਹਨਾਂ ਨੂੰ ਵੀ ਪਤਾ ਸੀ ਜਾਣਗੇ ਕਿੱਥੇ। ਭੇਡਾਂ ਵਾਂਗੂ ਹੱਕੀ ਤੁਰੇ ਫਿਰਦੇ ਸੀ, ਬੱਕਰੀਆਂ ਵਾਂਗੂ ਹੱਕੀ ਤੁਰੇ ਫਿਰਦੇ, ਕਦੇ ਇੱਧਰ ਲੈ ਗਏ, ਕਦੇ ਇੱਧਰ ਲੈ ਗਏ, ਹੋਰ ਕੋਈ ਫੰਕਸ਼ਨ ਹੀ ਨਹੀਂ ਹੁੰਦਾ ਸੀ। ਪਚਵੰਜਾ ਹਜ਼ਾਰ, ਲਗਭਗ ਪਚਵੰਜਾ ਹਜ਼ਾਰ, ਪਚਵੰਜਾ ਹਜ਼ਾਰ ਸਰਕਾਰੀ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਆ ਤੁਹਾਡਾ ਪੁੱਤ, ਤੁਹਾਡਾ ਭਤੀਜਾ, ਤੁਹਾਡਾ ਬੇਟਾ ਆ ਤੁਹਾਡੇ ਸਾਹਮਣੇ ਖੜਾ ਹੈ। ਪਚਵੰਜਾ ਹਜ਼ਾਰ। ਬਹੁਤ ਸਾਰੀਆਂ ਨੌਕਰੀਆਂ ਤੁਹਾਡੇ ਪਿੰਡਾਂ 'ਚ ਮਿਲੀਆਂ ਹੋਣੀਆਂ, ਤੁਹਾਡੇ ਪਿੰਡਾਂ 'ਚ ਵੀ ਕੋਈ ਨਾ ਕੋਈ ਨੌਕਰੀ ਮਿਲੀ ਹੋਣੀ ਕਿਸੇ ਦੇ ਪੁੱਤ ਨੂੰ, ਕਿਸੇ ਦੇ ਭਤੀਜੇ ਨੂੰ, ਕਿਸੇ ਦੀ ਬੇਟੀ ਨੂੰ। ਕੋਈ ਹੱਥ ਖੜਾ ਕਰਕੇ ਕਹਿ ਦੇ ਪੰਜਾਬ 'ਚੋਂ ਕਿ ਇੱਕ ਰੁਪਈਆ ਲੱਗਿਆ ਹੋਵੇ ਜੀ ਤੁਹਾਡੇ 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 ਮਿਲੀ ਨੌਕਰੀ, ਤਿੰਨ ਨੌਕਰੀਆਂ ਮਿਲੀਆਂ ਘਰ 'ਚ, ਕੋਈ ਇੱਕ ਰੁਪਈਆ ਤਾਂ ਨਹੀਂ ਲੱਗਿਆ, ਕੋਈ ਸਿਫਾਰਿਸ਼ ਕਿਸੇ ਦੀ ਲਾਉਣੀ ਪਈ, ਤਿੰਨ ਤਿੰਨ ਨੌਕਰੀਆਂ ਕਿ ਘਰ 'ਚ ਮਿਲੀਆਂ ਨੇ।
Punjab ਸਰਕਾਰ ਵੱਲੋਂ ਕਈ ਵੱਡੇ ਫੈਸਲੇ ਲਏ ਗਏ, ਜਿਨ੍ਹਾਂ 'ਚ ਕਈ ਬਾਹਰੀ ਲੋਕਾਂ ਨੂੰ ਬਹੁਤ ਸ਼ਕਤੀਆਂ ਦੇ ਦਿੱਤੀਆਂ ਗਈਆਂ, ਜੋ Punjab ਦੇ ਲੀਡਰਾਂ ਤੋਂ ਉੱਪਰ ਹੋ ਗਏ। ਸਰਕਾਰ ਦੇ ਅਜਿਹੇ ਫੈਸਲਿਆਂ ਨੇ ਵਿਰੋਧੀਆਂ ਨੂੰ ਬੋਲਣ ਦਾ ਮੌਕਾ ਦੇ ਦਿੱਤਾ। ਇਸ ਦੌਰਾਨ Punjab ਭਾਜਪਾ ਪ੍ਰਧਾਨ ਸੁਨੀਲ ਜਾਖੜ ਨੇ ਭਾਜਪਾ ਦੇ ਰਾਸ਼ਟਰੀ ਜਨਰਲ ਸਕੱਤਰ ਤਰੁਣ ਚੁੱਘ ਨੇ Punjab ਦੀ ਆਮ ਆਦਮੀ ਪਾਰਟੀ ਸਰਕਾਰ ਤੇ ਤਿੱਖੇ ਨਿਸ਼ਾਨੇ ਸਾਧਦੇ ਹੋਏ ਕਿਹਾ ਕਿ Punjab ਦੀਆਂ ਸ਼ਕਤੀਆਂ ਬਾਹਰੀ ਲੋਕਾਂ ਨੂੰ ਦੇ ਦਿੱਤੀਆਂ ਗਈਆਂ ਨੇ। ਦਿੱਲੀ ਵਿਖੇ ਭਾਜਪਾ ਦੇ ਰਾਸ਼ਟਰੀ ਜਨਰਲ ਸਕੱਤਰ ਤਰੁਣ ਚੁੱਘ ਨੇ ਆਪਣੇ ਦਿੱਲੀ ਸਥਿਤ ਨਿਵਾਸ ਸਥਾਨ ਤੇ ਵਿਰਾਟ ਕਾਂਤ ਨੂੰ ਆਪਣੇ ਸਮਰਥਕਾਂ ਸਮੇਤ ਭਾਜਪਾ ਵਿੱਚ ਸ਼ਾਮਲ ਕਰਵਾਇਆ। ਇਸ ਮੌਕੇ ਵਿਸ਼ੇਸ਼ ਤੌਰ ਤੇ ਭਾਜਪਾ Punjab ਪ੍ਰਦੇਸ਼ ਸੁਨੀਲ ਜਾਖੜ ਵੀ ਮੌਜੂਦ ਰਹੇ। ਇਸ ਦੌਰਾਨ ਦੋਵਾਂ ਆਗੂਆਂ ਵੱਲੋਂ Punjab ਸਰਕਾਰ ਤੇ ਜੰਮ ਕੇ ਨਿਸ਼ਾਨੇ ਸਾਧੇ ਗਏ। ਦੋਵਾਂ ਆਗੂਆਂ ਵੱਲੋਂ Punjab ਸਰਕਾਰ ਦੇ ਕਈ ਫੈਸਲਿਆਂ ਦਾ ਵਿਰੋਧ ਕੀਤਾ ਗਿਆ, ਖਾਸ ਕਰਕੇ ਉਹਨਾਂ ਫੈਸਲਿਆਂ ਦਾ ਜਿਨ੍ਹਾਂ ਵਿੱਚ ਬਾਹਰੀ ਲੋਕਾਂ ਨੂੰ ਤਾਕਤਾਂ ਦਿੱਤੀਆਂ ਗਈਆਂ ਨੇ। ਇਸ ਮਾਮਲੇ ਵਿੱਚ ਵਿਰੋਧੀ ਆਗੂਆਂ ਵੱਲੋਂ ਲਗਾਤਾਰ Punjab ਸਰਕਾਰ ਨੂੰ ਘੇਰਿਆ ਜਾਂਦਾ ਰਿਹਾ ਹੈ। ਇਸ ਦੌਰਾਨ ਤਰੁਣ ਚੁੱਘ ਨੇ ਕਿਹਾ ਕਿ Punjab ਸਰਕਾਰ ਵੱਲੋਂ ਆਪਣੀਆਂ ਸ਼ਕਤੀਆਂ ਬਾਹਰੀ ਲੋਕਾਂ ਨੂੰ ਦਿੱਤੀਆਂ ਜਾ ਰਹੀਆਂ ਨੇ। ਉਹਨਾਂ ਕਿਹਾ ਕਿ Punjab ਸਰਕਾਰ ਦੇ ਸਾਰੇ ਲੀਡਰ ਅਰਵਿੰਦ ਕੇਜਰੀਵਾਲ ਤੋਂ ਡਰਦੇ ਨੇ।
Punjab ਅੱਜ Punjab ਪਾਲ ਰਿਹਾ ਲੀਡਰਸ਼ਿਪ। ਲੀਡਰਸ਼ਿਪ ਹੈ ਕਿੱਥੇ ਸਰ? ਭਗਵੰਤ ਮਾਨ ਔਰ ਰਹਿਣ ਤੇ ਕੁਰਸੀ ਆਊਟਸੋਰਸ ਕਰਤੀ। ਪਚਾਨਵੇਂ ਹੈ, ਪਤਾ ਨਹੀਂ ਛਿਆਨਵੇਂ ਐਮਐਲਏ, ਕੋਈ ਚੁਸਕਦਾ ਹੀ ਨਹੀਂ, ਕੋਈ ਬੋਲਦਾ ਹੀ ਨਹੀਂ, ਖੰਗਦਾ ਵੀ ਨਹੀਂ, ਸਭ ਚੁੱਪ ਚਪਾਤ ਬੈਠੇ। ਪਤਾ ਨਹੀਂ ਕਿੱਡਾ ਕੁ ਖੌਫ ਬਣਿਆ ਹੋਇਆ Punjab ਦੇ ਅੰਦਰ ਇਹਨਾਂ ਲੋਕਾਂ ਦਾ, ਜਿਹੜੇ ਰਿਜੈਕਟਡ ਮਾਲ ਹੈ। ਕੋਈ ਬੰਦਾ ਹਾਰਡ ਮਸਲਾ ਹੋਵੇ ਤਾਂ ਬੰਦਾ ਡਰਦਾ ਵੀ ਹੈ। ਆਹ ਤਾਂ ਜਮਾਂ ਨਿਖੱਦ ਜਿਹੜੇ ਬੰਦੇ ਰਿਜੈਕਟਡ ਮਾਲ ਤੋਂ ਬੈਠੇ, ਸਾਰੇ ਡਰੀ ਬੈਠੇ ਵੀ ਕਿਤੇ ਚੱਕ ਨਾ ਵੱਢ ਲਵੇ। ਤੇ ਦੂਜੇ ਪਾਸੇ ਜਿਹੜੀ ਆਪੋਜੀਸ਼ਨ ਹੈ, ਉਹ ਪੈਰਾਂ 'ਚ ਤਰੁੜ ਉਹਨਾਂ ਨੇ। ਦੇਖੋ, ਦਾਦ ਹੈ, ਜਿੰਨੀ ਵੀ ਕਮਜ਼ੋਰੀ ਹੈ ਭਗਵੰਤ ਮਾਨ ਜੀ ਦੀ ਕੇਜਰੀਵਾਲ ਸਾਹਿਬ ਸਾਹਮਣੇ, ਪਰ ਉਹ ਆਪ ਦੀ ਇਹਨਾਂ ਦੇ ਉੱਤੇ ਇਹਨਾਂ ਦੇ ਥੁੱਕ ਬਣਾ ਰੱਖੀ ਹੈ, ਚੁਸਕਣ ਹੀ ਨਹੀਂ ਦਿੰਦੇ Punjab ਕਾਂਗਰਸ ਨੂੰ। ਤਾਂ ਮੇਰੀ ਅੱਖ 'ਚ ਅੱਖ ਪਾ ਕੇ ਗੱਲ ਕਰ, ਸਵੇਰੇ ਆ ਕੇ ਮਾਫੀ ਮੰਗੇ ਆ, ਫੇਰ ਕੋਈ ਬੋਲਿਆ?
ਐਸਾ ਕਿ Punjab ਦੇ ਗਾਂਧੀ ਦੇ ਨਾਮ ਤੇ ਮਸ਼ਹੂਰ ਇੱਕ ਸੁਤੰਤਰਤਾ ਸੈਨਾਨੀ ਪਰਿਵਾਰ, ਜਿਨ੍ਹਾਂ ਨੇ ਇਕੱਲਾ ਸੁਤੰਤਰਤਾ ਸੰਗਰਾਮ 'ਚ ਹੀ ਨਹੀਂ, Punjab ਦੇ ਅੰਦਰ ਸਮਾਜਿਕ ਬੁਰਾਈਆਂ ਦੇ ਖਿਲਾਫ ਇੱਕ ਵੱਡਾ ਸੰਘਰਸ਼ ਕੀਤਾ ਔਰ ਤਰਨ ਤਾਰਨ ਵਰਗੇ ਛੋਟੇ ਜਿਹੇ ਪਿੰਡ ਚੋਂ ਨਿਕਲ ਕੇ ਹਿੰਦੁਸਤਾਨ ਦੀ ਰਾਜਨੀਤੀ 'ਚ ਉਪ ਰਾਸ਼ਟਰਪਤੀ ਦੇ ਗਰਿਮਾ ਗਰਿਮਾ ਵਰਗੇ ਪਦ ਤੇ ਪਹੁੰਚੇ ਐਸੇ ਸ਼੍ਰੀ ਕਿਸ਼ਨ ਕਾਂਤ ਜੀ ਦੇ ਪੋਤੇ ਵਿਰਾਟ ਕਾਂਤ ਜੀ ਨੇ ਅੱਜ ਬੀਜੇਪੀ ਜੁਆਇਨ ਕੀਤੀ ਹੈ। ਮੈਂ ਸਮਝਦਾ ਇਹ ਬੜਾ ਹੀ ਸ਼ਲਾਘਾਯੋਗ ਕਦਮ ਹੈ। ਅੱਜ ਪਾਰਟੀ ਦੇ ਪੰਜਾਬ ਦੇ ਪ੍ਰਧਾਨ ਸ਼੍ਰੀ ਸੁਨੀਲ ਜਾਖੜ ਜੀ ਉੱਥੇ ਉਪਸਥਿਤ ਸਨ ਔਰ ਮੈਂ ਸਮਝਣਾ ਵਿਰਾਟ ਕਾਂਤ ਦਾ ਭਾਜਪਾ ਜੁਆਇਨ ਕਰਨ ਨਾਲ ਪੰਜਾਬ ਮਜ਼ਬੂਤ ਹੋਏਗਾ ਔਰ ਇਹ ਕਾਰਵਾਂ ਹੈ।
ਇਸੇ ਦੌਰਾਨ ਸੁਨੀਲ ਜਾਖੜ ਵੱਲੋਂ ਪੰਜਾਬ ਸਰਕਾਰ ਤੇ ਤਿੱਖੇ ਹਮਲੇ ਕਰਦੇ ਹੋਏ ਕਿਹਾ ਗਿਆ ਕਿ ਪੰਜਾਬ ਵਿੱਚ ਆਮ ਆਦਮੀ ਪਾਰਟੀ ਦੇ ਬਾਨਵੇਂ ਐਮਐਲਏ ਬਹੁਤ ਡਰਪੋਕ ਹਨ, ਜੋ ਅਰਵਿੰਦ ਕੇਜਰੀਵਾਲ ਦੁਆਰਾ ਲਏ ਗਏ ਕਿਸੇ ਵੀ ਫੈਸਲੇ ਦਾ ਵਿਰੋਧ ਨਹੀਂ ਕਰ ਸਕਦੇ। ਕੇਂਦਰ ਸਰਕਾਰ ਵੱਲੋਂ ਨੈਸ਼ਨਲ ਹਾਈਵੇ ਦੇ ਯਾਤਰੀਆਂ ਦੀ ਲਾਗਤ ਨੂੰ ਘਟਾਉਣ ਲਈ ਵੱਡਾ ਫੈਸਲਾ ਲਿਆ ਗਿਆ ਹੈ। ਸਰਕਾਰ ਨੇ ਉਹਨਾਂ ਰਾਸ਼ਟਰੀ ਰਾਜਮਾਰਗਾਂ ਜਿੱਥੇ ਸੁਰੰਗਾਂ, ਪੁਲਾਂ, ਫਲਾਈਓਵਰ ਜਾਂ ਐਲੀਵੇਟਡ ਰੋਡ ਬਣੇ ਹੋਏ ਹਨ, ਉਹਨਾਂ ਤੇ ਲੱਗਣ ਵਾਲੇ ਟੋਲ ਦੀਆਂ ਕੀਮਤਾਂ ਵਿੱਚ ਪੰਜਾਹ ਫੀਸਦੀ ਦੀ ਕਟੌਤੀ ਦਾ ਐਲਾਨ ਕਰ ਦਿੱਤਾ ਹੈ।
ਇਸ ਸੰਬੰਧੀ ਜਦੋਂ ਲਾਡੋਵਾਲ ਟੋਲ ਪਲਾਜ਼ਾ ਦੇ ਮੈਨੇਜਰ ਵਿਪਿਨ ਕੁਮਾਰ ਰਾਏ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਫਿਲਹਾਲ ਸਾਡੇ ਕੋਲ ਪੰਜਾਹ ਫੀਸਦ ਕਟੌਤੀ ਦੀ ਨੋਟੀਫਿਕੇਸ਼ਨ ਜਾਣਕਾਰੀ ਨਹੀਂ ਮਿਲੀ ਹੈ। ਜਦੋਂ ਜਾਣਕਾਰੀ ਮਿਲੇਗੀ ਤਾਂ ਤੁਹਾਨੂੰ ਜ਼ਰੂਰ ਦੱਸਿਆ ਜਾਏਗਾ।
अ, सर, इस प्रकार की हमारे पास अभी कोई भी नोटिफिकेशन नहीं आया है, तो अभी इसकी जानकारी नहीं मिली है सर। अगर इस प्रकार का कोई भी गजट आता है हमारे पास तो उसकी सूचना आप लोगों के द्वारा जनता को दे दी जाएगी।
ਸਰ, ਜਿਹੜਾ ਪੰਦਰਾਂ ਅਗਸਤ ਨੂੰ ਲੈ ਕੇ ਵੀ ਇੱਕ ਖਬਰਾਂ ਚੱਲ ਰਹੀਆਂ ਸੀ ਕਿ ਤਿੰਨ ਤਿੰਨ ਹਜ਼ਾਰ ਦਾ ਪਾਸ ਹੋਊਗਾ ਤੇ ਦੋ ਸੌ ਵਾਰ ਤੁਸੀਂ ਟੋਲ ਪਲਾਜ਼ਾ ਲੰਘ ਸਕਦੇ ਆ, ਉਹਦੇ ਵਿੱਚ ਵੀ ਕੋਈ ਗੱਲਬਾਤ ਹੋਈ ਜਾਂ ਨੋਟੀਫਿਕੇਸ਼ਨ ਆਈ ਕੋਈ?
ਤਿੰਨ ਹਜ਼ਾਰ ਟੋਲ ਪਲਾਜ਼ਾ। नहीं सर, अभी नोटिफिकेशन कुछ नहीं आया है हमारे पास, किसी प्रकार का सर्कुलर हमारे पास नहीं आया है, लेकिन हमने भी न्यूज़ में देखा है अ, माननीय नितिन गडकरी साहब का कि उन्होंने ऐलान किया है, तो अगर कोई भी सर्कुलर आता है तो उसको फॉलो किया जाएगा।
ਉੱਥੇ ਹੀ ਆਮ ਲੋਕਾਂ ਦਾ ਇਸ ਬਾਰੇ ਕਹਿਣਾ ਸੀ ਕਿ ਜੋ ਕੇਂਦਰ ਸਰਕਾਰ ਦੇ ਵੱਲੋਂ ਇਹ ਫੈਸਲਾ ਲਿੱਤਾ ਗਿਆ ਹੈ, ਬਹੁਤ ਹੀ ਵਧੀਆ ਫੈਸਲਾ ਹੈ। ਇਸ ਫੈਸਲੇ ਦੇ ਨਾਲ ਸਾਨੂੰ ਵੀ ਫਾਇਦਾ ਮਿਲੇਗਾ। ਲੋਕਾਂ ਨੇ ਕਿਹਾ ਕਿ ਜਲਦ ਟੋਲ ਪਲਾਜ਼ੇ ਨੂੰ ਨੋਟੀਫਿਕੇਸ਼ਨ ਆਵੇ ਤਾਂ ਸਾਡੀ ਜੇਬ ਤੇ ਘੱਟ ਬੋਝ ਪਵੇ।
ਬਹੁਤ ਹੀ ਵਧੀਆ, ਬਹੁਤ ਵਧੀਆ, ਕਿਆ ਬਾਤ ਆ, ਨਜ਼ਾਰੇ ਆ ਜੀ ਮਹਾਰਾਜ। ਵਧੀਆ ਹੋਣਾ ਚਾਹੀਦਾ ਜੀ ਇਹ ਬਹੁਤ ਜ਼ਿਆਦਾ। ਸਾਡਾ ਇੱਕ ਪਾਸ ਤੇ ਗੱਡੀ ਆ ਤੇ ਸਾਢੇ ਤਿੰਨ ਸੌ ਰੁਪਇਆ ਪਾਸ ਦਾ ਕਰਤਾ ਇਹਨਾਂ ਨੇ, ਕਿੱਥੇ ਡੇਢ ਸੌ ਰੁਪਇਆ ਸੀ ਪਹਿਲਾਂ, ਤੇ ਹੁਣ ਚਲੋ ਇਹ ਕਰ ਦੇਣਗੇ, ਬਹੁਤ ਵਧੀਆ ਗੱਲ ਆ।
ਰਾਹਤ ਭਰੀ ਖਬਰ ਹੈ।
ਹਾਂ, ਬਹੁਤ ਵਧੀਆ, ਬਹੁਤ ਖੁਸ਼ੀ ਦੀ ਗੱਲ ਹੈ ਜੀ।
ਲੋਕਾਂ ਦੀ ਜੇਬ 'ਚ ਕਿੰਨਾ ਕੁ ਅਸਰ ਪਏਗਾ?
ਬਹੁਤ ਫਰਕ ਪੈ ਗਿਆ ਜੀ, ਬਹੁਤ ਫਰਕ ਪੈ ਗਿਆ।
ਦੱਸ ਦਈਏ ਕਿ ਇਹ ਕਦਮ ਸਿੱਧੇ ਤੌਰ ਤੇ ਵਾਹਨ ਚਲਾਉਣ ਵਾਲਿਆਂ ਦੀ ਜੇਬ ਤੇ ਪੈ ਰਹੇ ਭਾਰੀ ਭਾਰ ਨੂੰ ਹਲਕਾ ਕਰੇਗਾ ਅਤੇ ਯਾਤਰਾ ਨੂੰ ਹੋਰ ਵਧੀਆ ਆਰਥਿਕ ਬਣਾਵੇਗਾ। ਸੋ ਰਾਜਮਾਰਗ ਮੰਤਰਾਲੇ ਨੇ ਦੋ ਹਜ਼ਾਰ ਅੱਠ ਦੇ ਰਾਸ਼ਟਰੀ ਰਾਜਮਾਰਗ ਸ਼ੁਲਕ ਨਿਯਮਾਂ ਦੇ ਵਿੱਚ ਸੋਧ ਕਰਦਿਆਂ ਟੋਲ ਦੀ ਕੀਮਤ ਦੀ ਗਣਨਾ ਲਈ ਇੱਕ ਨਵਾਂ ਫਾਰਮੂਲਾ ਜਾਰੀ ਕੀਤਾ ਹੈ। ਇਸ ਤਰੀਕੇ ਅਧੀਨ ਹੁਣ ਯੂਜ਼ਰ ਚਾਰਜਾਂ ਦੀ ਵਸੂਲੀ ਹੋਏ ਢੰਗ ਨਾਲ ਅਤੇ ਵਧੇਰੇ ਨਿਆਂਯੋਗ ਤਰੀਕੇ ਨਾਲ ਕੀਤੀ ਜਾਏਗੀ। ਇਸ ਤਬਦੀਲੀ ਨਾਲ ਟੋਲ ਪਲਾਜ਼ਿਆਂ ਤੇ ਲੱਗਦਾ ਖਰਚਾ ਹੁਣ ਘਟੇਗਾ, ਜਿਸ ਨਾਲ ਰੋਜ਼ਾਨਾ ਦੀ ਆਵਾਜਾਈ ਕਰਨ ਵਾਲੇ ਲੋਕਾਂ ਨੂੰ ਸਿੱਧਾ ਲਾਭ ਹੋਵੇਗਾ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਚਲਾਈ ਗਈ ਮੁਹਿੰਮ ਤਹਿਤ ਰਾਜਪੁਰਾ ਦੇ ਕਸਬਾ ਬਨੂੜ 'ਚ ਇੱਕ ਵੱਡੀ ਕਾਰਵਾਈ ਕੀਤੀ ਗਈ ਹੈ। ਪਟਿਆਲਾ ਪੁਲਿਸ ਵੱਲੋਂ ਬਨੂੜ 'ਚ ਇੱਕ ਆਲੀਸ਼ਾਨ ਘਰ ਤੇ ਬੁਲਡੋਜ਼ਰ ਚਲਾਇਆ ਗਿਆ। ਪੁਲਿਸ ਮੁਤਾਬਕ ਇਸ ਆਲੀਸ਼ਾਨ ਘਰ ਨੂੰ ਨਸ਼ਾ ਤਸਕਰੀ ਦੇ ਪੈਸੇ ਤੇ ਗੈਰ ਕਾਨੂੰਨੀ ਢੰਗ ਨਾਲ ਬਣਾਇਆ ਗਿਆ ਹੈ।
ਮਾਨਯੋਗ ਸੀਐਮ Punjab ਤੇ ਮਾਨਯੋਗ ਡੀਜੀਪੀ Punjab ਨੇ ਜਿਹੜੀ ਇਹ ਬੜੀ ਸ਼ਲਾਘਾਯੋਗ ਮੁਹਿੰਮ ਜਿਹੜੀ ਰਾਜ ਸਰਕਾਰ ਦੀ ਚੱਲ ਰਹੀ ਹੈ, ਜਿਹਨੂੰ ਅਸੀਂ ਯੁੱਧ ਨਸ਼ਿਆਂ ਵਿਰੁੱਧ ਕਹਿੰਦੇ ਹਾਂ, ਇਹਦੇ 'ਚ ਕਈ ਤਰੀਕੇ ਦੇ ਜਿਹੜੇ ਐਸਪੈਕਟ ਹੈਗੇ ਆ, ਜਿਨ੍ਹਾਂ 'ਚੋਂ ਪਹਿਲਾ ਐਸਪੈਕਟ ਆ ਜਿਹੜਾ ਪੁਲਿਸ ਦੀ ਬੇਸਿਕ ਰਿਸਪੌਂਸਿਬਿਲਟੀ ਹੈ, ਸਪਲਾਈ ਚੇਨ ਤੋੜਨੀ, ਵੱਧ ਤੋਂ ਵੱਧ ਜਿਹੜੇ ਨਸ਼ਾ ਸਮਗਲਰ ਨੇ ਉਹਨਾਂ ਨੂੰ ਫੜ ਕੇ ਤੇ ਉਹਨਾਂ ਨੂੰ ਅੰਦਰ ਭੇਜਣਾ। ਬਟ ਉਸ ਤੋਂ ਇਲਾਵਾ ਜਿਹੜੇ ਵੀ ਨਸ਼ਾ ਤਸਕਰਾਂ ਨੇ ਨਸ਼ੇ ਦੇ ਕਾਲੇ ਧੰਦੇ ਨਾਲ Punjab ਦੇ ਯੁਵਾਵਾਂ ਦੀ ਜ਼ਿੰਦਗੀ ਨੂੰ ਨਸ਼ੇ ਦੇ ਦਲਦਲ 'ਚ ਧਕੇਲਦੇ ਹੋਏ ਕੋਈ ਮਹਿੰਗੇ ਮਕਾਨ ਗੈਰ ਕਾਨੂੰਨੀ ਢੰਗ ਨਾਲ ਬਣਾਏ ਹੋਏ ਜਾਂ ਨਜਾਇਜ਼ ਉਸਾਰੀਆਂ ਜਿਹੜੀਆਂ ਪੰਚਾਇਤੀ ਜਾਂ ਸ਼ਾਮਲਾਟ ਜ਼ਮੀਨਾਂ 'ਤੇ ਕੀਤੀਆਂ ਹੋਈਆਂ, ਤੇ ਉਹਨਾਂ ਦੇ ਉੱਪਰ ਵੀ ਜਿਹੜੀ ਪੀਲੇ ਪੰਜੇ ਦੀ ਇੱਕ ਕਾਰਵਾਈ ਆ ਉਹ ਬਦਸਤੂਰ ਜਾਰੀ ਆ। ਤੇ ਇਹਦੇ ਰਾਹੀਂ ਅਸੀਂ ਸਖਤ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਜੇਕਰ ਨਸ਼ਾ ਸਮਗਲਰ ਸੋਚਦੇ ਆ ਕਿ ਨਸ਼ੇ ਦੇ ਕਾਲੇ ਧੰਦੇ ਨਾਲ Punjab ਦੇ ਯੁਵਾਵਾਂ ਦੀ ਜ਼ਿੰਦਗੀ ਨਾਲ ਖੇਡਦੇ ਹੋਏ ਜਿਹੜੇ ਉਹ ਕੋਈ ਆਪਣੇ ਆਲੀਸ਼ਾਨ ਮਹਿਲ ਜਾਂ ਮਕਾਨ ਬਣਾਉਣਗੇ, ਤੇ ਬੜੀ ਸਖਤਾਈ ਨਾਲ ਉਹਨਾਂ ਤੇ ਕਾਰਵਾਈ ਕੀਤੀ ਜਾਊਗੀ। ਉਸੇ ਲੜੀ ਦੇ ਅੱਜ ਅਸੀਂ ਇੱਥੇ ਬਨੂੜ ਏਰੀਏ 'ਚ ਆਏ ਹਾਂ। ਇਹ ਮੋਹਨ ਲਾਲ ਮੁਨੀ ਤੇ ਸੁਰਜੀਤ ਦੋ ਭਰਾਵਾਂ ਦਾ ਮਕਾਨ ਆ। ਇਹਨਾਂ ਤੇ ਕਈ ਮੁਕੱਦਮੇ N D P S act ਦੇ ਦਰਜ ਨੇ ਤੇ ਬੜੇ ਬਦਨਾਮ ਇਹ ਨਸ਼ਾ ਤਸਕਰ ਨੇ, ਤੇ ਇਹਨਾਂ ਦੀ ਜਿਹੜੀ ਗੈਰ ਕਾਨੂੰਨੀ ਢੰਗ ਨਾਲ ਕੀਤੀ ਹੋਈ ਉਸਾਰੀ ਆ, ਉਹਦੇ ਉੱਪਰ ਜਿਹੜਾ ਅੱਜ ਐਕਸ਼ਨ ਆ ਉਹ ਏਜੰਸੀਆਂ ਨੇ ਕਰਨਾ, ਤੇ ਅਸੀਂ ਇੱਥੇ ਪੁਲਿਸ ਸਿਕਿਉਰਿਟੀ ਪ੍ਰੋਪਰ ਪ੍ਰੋਵਾਈਡ ਕਰਾਈ ਹੋਈ।
ਸਰ, ਕਿੰਨੇ ਮੁਕੱਦਮੇ ਆ ਉਹ ਸਿਰਫ ਬਨੂੜ 'ਚ ਹੀ ਦਰਜ ਹੈ ਜਾਂ ਕਿਸੇ ਹੋਰ ਸ਼ਹਿਰਾਂ 'ਚ ਜਿਹੜੇ?
ਇਹਦੇ ਤੇ ਬਨੂੜ ਤੇ ਰਾਜਪੁਰਾ ਏਰੀਏ 'ਚ ਪੰਜ ਤੋਂ ਜ਼ਿਆਦਾ ਮੁਕੱਦਮੇ ਦਰਜ ਨੇ ਜੀ। ਹੈਰੋਇਨ ਦੇ ਵੀ ਮੁਕੱਦਮੇ ਦਰਜ ਆ, ਨਸ਼ੀਲੇ ਕੈਪਸੂਲਾਂ ਦੇ ਵੀ ਦਰਜ ਆ। ਤੇ ਮੈਂ ਸਾਰੇ ਪਟਿਆਲਾ ਦੇ ਸਿਟੀਜ਼ਨਸ ਨੂੰ ਵੀ ਅਪੀਲ ਕਰਾਂਗਾ ਕਿ ਨਸ਼ਾ ਤਸਕਰਾਂ ਬਾਰੇ ਕੋਈ ਵੀ ਇਨਫੋਰਮੇਸ਼ਨ ਹੋਵੇ ਤੇ ਸੇਫ ਪੰਜਾਬ ਹੈਲਪਲਾਈਨ ਤੇ ਸਾਂਝੀ ਕੀਤੀ ਜਾਵੇ, ਤੇ ਅਸੀਂ ਸਖਤ ਤੋਂ ਸਖਤ ਕਾਰਵਾਈ ਕਰਕੇ ਫੌਰੀ ਰਿਜ਼ਲਟ ਦਵਾਂਗੇ। Thank you.
ਜਿਹੜੀ ਇਹ ਅੱਜ ਜਗ੍ਹਾ ਨੂੰ ਤੁਸੀਂ ਢਾਣ ਆਏ, ਇਹ ਨਜਾਇਜ਼ ਬਣੀ ਹੋਈ ਹੈ ਜਾਂ ਨਸ਼ੇ ਤੋਂ ਬਣਾਈ ਹੋਈ ਹੈ ਜਗ੍ਹਾ ਇਹ?
ਇਹ ਦੇਖੋ ਜੀ, ਜਿਹੜੇ ਬੰਦੇ ਨੇ ਨਸ਼ੇ ਦੇ ਕਾਲੇ ਕਾਰਨਾਮੇ ਕਰਕੇ ਕੋਈ ਆਮਦਨ ਕੀਤੀ ਹੋਣੀ ਹੈ, ਤੇ ਆਮਦਨ ਦਾ ਸੋਰਸ ਤੇ ਉਹਦਾ ਨਸ਼ਾ ਵੇਚਣਾ ਹੀ ਆ ਜੀ। ਤੇ ਬਾਕੀ ਨਗਰ ਕੌਂਸਲ ਦੇ ਅਧਿਕਾਰੀਆਂ ਨੇ ਦੱਸਿਆ ਕਿ ਇਹ ਬਣਾਈ ਵੀ ਗੈਰ ਕਾਨੂੰਨੀ ਢੰਗ ਨਾਲ ਗਈ।
ਕਿਰਗਿਸਤਾਨ ਵਿਖੇ ਕਰਵਾਏ ਗਏ ਏਸ਼ੀਆਈ ਪਾਵਰ ਲਿਫਟਿੰਗ ਮੁਕਾਬਲੇ 'ਚ Punjab ਦੇ ਪੰਜ ਨੌਜਵਾਨਾਂ ਨੇ ਬਾਜ਼ੀ ਮਾਰੀ ਹੈ। ਇਹਨਾਂ ਪੰਜ ਨੌਜਵਾਨਾਂ 'ਚੋਂ ਫਰੀਦਕੋਟ ਜ਼ਿਲ੍ਹੇ ਦੇ ਇੱਕੋ ਪਿੰਡ ਦੇ ਤਿੰਨ ਨੌਜਵਾਨ ਸ਼ਾਮਲ ਹਨ, ਜਿਨ੍ਹਾਂ ਨੇ ਸ਼ਾਨਦਾਰ ਖੇਡ ਦਾ ਪ੍ਰਦਰਸ਼ਨ ਕੀਤਾ। ਤਿੰਨਾਂ ਵੱਲੋਂ ਪਹਿਲਾ ਸਥਾਨ ਹਾਸਲ ਕਰਕੇ ਗੋਲਡ ਮੈਡਲ ਜਿੱਤੇ ਗਏ। ਇਹਨਾਂ ਤਿੰਨਾਂ ਨੌਜਵਾਨਾਂ ਦੇ ਪਿੰਡ ਪਹੁੰਚਣ ਤੇ ਪਿੰਡ ਵਾਲਿਆਂ ਵੱਲੋਂ ਇਹਨਾਂ ਦਾ ਨਿੱਘਾ ਸਵਾਗਤ ਕੀਤਾ ਗਿਆ। ਬਾਬਾ ਫਰੀਦ ਜੀ ਦੀ ਚਰਨ ਛੋਹ ਪ੍ਰਾਪਤ ਧਰਤੀ ਦੇ ਫਰੀਦਕੋਟ ਜ਼ਿਲ੍ਹੇ ਦਾ ਨਾਮ ਇੱਥੋਂ ਦੇ ਨੌਜਵਾਨ ਲੜਕੇ ਲੜਕੀਆਂ ਲਗਾਤਾਰ ਚਮਕਾ ਰਹੇ ਹਨ। ਉਹ ਭਾਵੇਂ ਸਿੱਖਿਆ ਦੇ ਖੇਤਰ 'ਚ ਹੋਵੇ, ਭਾਵੇਂ ਖੇਡਾਂ ਦੇ ਖੇਤਰ 'ਚ ਹੋਵੇ। ਇਸੇ ਲੜੀ ਤਹਿਤ ਹੁਣ ਫਿਰ ਖੇਡਾਂ ਦੇ ਖੇਤਰ ਵਿੱਚ ਫਰੀਦਕੋਟ ਜ਼ਿਲ੍ਹੇ ਦੇ ਤਿੰਨ ਨੌਜਵਾਨਾਂ ਨੇ ਪਾਵਰ ਲਿਫਟਿੰਗ ਮੁਕਾਬਲੇ ਵਿੱਚ ਪਹਿਲਾ ਸਥਾਨ ਹਾਸਲ ਕਰਕੇ ਗੋਲਡ ਮੈਡਲ ਜਿੱਤ ਕੇ ਫਰੀਦਕੋਟ ਜ਼ਿਲ੍ਹੇ ਦਾ ਨਾਮ ਰੌਸ਼ਨ ਕੀਤਾ। ਜਾਣਕਾਰੀ ਮੁਤਾਬਕ ਵਿਸ਼ਵ ਪਾਵਰ ਲਿਫਟਿੰਗ ਕਾਂਗਰਸ ਫੈਡਰੇਸ਼ਨ ਵੱਲੋਂ ਕਿਰਗਿਸਤਾਨ ਵਿਖੇ ਕਰਵਾਏ ਗਏ ਏਸ਼ੀਆਈ ਪਾਵਰ ਲਿਫਟਿੰਗ ਮੁਕਾਬਲੇ ਵਿੱਚ ਪੰਜਾਬ ਦੇ ਪੰਜ ਨੌਜਵਾਨਾਂ ਨੇ ਬਾਜ਼ੀ ਮਾਰੀ। ਇਹਨਾਂ ਪੰਜ ਨੌਜਵਾਨਾਂ ਵਿੱਚੋਂ ਫਰੀਦਕੋਟ ਜ਼ਿਲ੍ਹੇ ਦੇ ਇੱਕੋ ਪਿੰਡ ਪੰਜਗਰਾਈ ਕਲਾਂ ਦੇ ਤਿੰਨ ਨੌਜਵਾਨਾਂ ਨੇ ਪਹਿਲਾ ਸਥਾਨ ਹਾਸਲ ਕੀਤਾ। ਇਹਨਾਂ ਵੱਲੋਂ ਸ਼ਾਨਦਾਰ ਖੇਡ ਦਾ ਪ੍ਰਦਰਸ਼ਨ ਕਰਦੇ ਹੋਏ ਗੋਲਡ ਮੈਡਲ ਜਿੱਤੇ ਗਏ।
ਮੈਂ ਪਿੰਡ ਪੰਜਗਰਾਈਂ ਦੇ ਰਹਿਣ ਵਾਲਾ, ਡਿਸਟ੍ਰਿਕਟ ਫਰੀਦਕੋਟ ਦੇ, ਅਤੇ ਮੈਂ ਪਾਵਰ ਲਿਫਟਿੰਗ ਗੇਮ ਕਰਦਾ ਜੀ। ਮੈਂ ਪਾਵਰ ਲਿਫਟਿੰਗ ਗੇਮ ਵਿੱਚ ਏਸ਼ੀਆ ਚੈਂਪੀਅਨਸ਼ਿਪ ਵਿੱਚ ਗਿਆ ਸੀਗਾ ਜੀ। ਉਹਦੇ ਵਿੱਚ ਮੇਰਾ ਵਰਲਡ ਰਿਕਾਰਡ ਸੀ ਤਿੰਨ ਸੌ ਕਿੱਲੋ ਜੀ, ਅਤੇ ਮੈਂ ਤਿੰਨ ਉੱਤੇ ਪੰਜ ਕਿੱਲੋ ਜ਼ਿਆਦਾ ਲਾ ਕੇ ਅਤੇ ਉਹ ਵਰਲਡ ਰਿਕਾਰਡ ਤੋੜਿਆ। ਅਤੇ ਮੈਂ ਦੋ ਵਰਲਡ ਰਿਕਾਰਡ ਬਣਾਏ ਸੀਗੇ ਜੀ, ਸਕੁਐਟ ਦਾ ਅਤੇ ਬੈਂਚ ਦਾ ਜੀ। ਅਤੇ ਬੈਂਚ ਦਾ ਇੱਕ ਸੌ ਅੱਸੀ ਸੀਗਾ, ਮੈਂ ਉਹਦੇ ਉੱਤੇ ਵੀ ਪੰਜ ਕਿੱਲੋ ਵੱਧ ਲਾ ਕੇ ਜਿਹੜੇ ਅਮੈਰੀਕਾ ਦੇ ਬੰਦੇ ਦਾ ਰਿਕਾਰਡ ਸੀਗਾ ਜੀ, ਅਤੇ ਉਹਦੇ ਵਿੱਚ ਵੀ ਵਰਲਡ ਰਿਕਾਰਡ ਤੋੜਿਆ ਜੀ। ਅਤੇ ਉਹਨਾਂ ਨੇ ਮੇਰਾ ਡੋਪ ਟੈਸਟ ਵੀ ਲਿਆ ਸੀਗਾ ਜੀ, ਅਤੇ ਉਹ ਤੋਂ ਬਾਅਦ ਮਤਲਬ ਕਿ ਉਹ ਵਰਲਡ ਰਿਕਾਰਡ ਦੇ ਸਰਟੀਫਿਕੇਟ ਮੇਰੇ ਉਹ ਕਹਿੰਦੇ ਅਮੈਰੀਕਾ 'ਚੋਂ ਬਣ ਕੇ ਆਉਣਗੇ, ਅਤੇ ਇੱਕ ਮਹੀਨੇ ਬਾਅਦ ਮੈਨੂੰ ਕਹਿੰਦੇ ਮਿਲ ਜਾਣਗੇ ਵਰਲਡ ਰਿਕਾਰਡ ਦੇ ਸਰਟੀਫਿਕੇਟ ਜੀ। ਅਤੇ ਬਹੁਤ ਵਧੀਆ ਕੰਪੀਟੀਸ਼ਨ ਰਿਹਾ ਜੀ।
ਅੱਛਾ, ਕੋਈ ਗਿਲਾ ਹੈ ਕਿਸੇ ਗੱਲ ਦਾ?
ਗਿਲਾ ਆਹੀ ਹੈ ਜੀ, ਮੈਂ ਮਤਲਬ ਕਿ ਇੰਨੀ ਮਿਹਨਤ ਕੀਤੀ, ਪੰਜ ਸਾਲ ਹੋ ਗਏ, ਅਤੇ ਕੋਈ ਵੀ ਮਤਲਬ ਕਿ ਸਾਡੇ ਮਤਲਬ ਕਿ ਕੋਈ ਵੀ ਨਹੀਂ ਆਇਆ ਜੀ ਸਾਨੂੰ ਮਿਲਣ ਜੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਆਕਾਸ਼ਦੀਪ ਸਿੰਘ ਗਿੱਲ ਹੈ। ਮੇਰੀ ਉਮਰ ਪੰਦਰਾਂ ਸਾਲ ਹੈ ਜੀ। ਮੈਂ ਕਿਰਗਿਸਤਾਨ ਏਸ਼ੀਆ ਗੇਮਾਂ ਦੇ ਵਿੱਚ ਗਿਆ ਸੀ, ਪਾਵਰ ਲਿਫਟਿੰਗ ਕੀਤੀ ਆ ਉੱਥੇ ਅਤੇ ਗੋਲਡ ਮੈਡਲ ਲੈ ਕੇ ਆਇਆ। ਸੋਚ ਮੈਂ ਸ਼ੁਰੂ ਤੋਂ ਇੱਦਾਂ ਹੀ ਸੀ, ਮੈਂ ਤੇਰ੍ਹਾਂ ਸਾਲਾਂ ਸੀ ਉਦੋਂ ਹੀ ਜਿੰਮ 'ਚ ਜਾਣ ਲੱਗ ਗਿਆ ਸੀ ਅਤੇ ਪਾਵਰ ਲਿਫਟਿੰਗ ਟ੍ਰੇਨਿੰਗ ਕਰਨ ਲੱਗ ਗਿਆ ਸੀ ਅਤੇ ਪੰਦਰਾਂ ਸਾਲ ਦੀ ਉਮਰ ਦੇ ਵਿੱਚ ਮੈਂ ਏਸ਼ੀਆ ਖੇਡਣ ਗਿਆ ਸੀ, ਐਤਕੀ ਪਹਿਲੀ ਵਾਰ ਗਿਆ ਸੀ।
ਮੇਰਾ ਨਾਮ ਵਰਿੰਦਰ ਸਿੰਘ ਮਾਨਕੂ ਹੈ ਜੀ। ਮੈਂ ਸਟਰੈਕਟ ਕਰਲ ਗੇਮ ਕੀਤੀ ਹੈ ਜੀ ਇਸ ਇਸ ਵਾਰੀ। ਵੈਸੇ ਮੈਂ ਪਾਵਰ ਲਿਫਟਿੰਗ ਕਰਦਾ ਪਹਿਲਾਂ, ਅਤੇ ਇਸ ਵਾਰ ਗੋਡੇ 'ਚ ਇੰਜਰੀ ਕਰਕੇ ਮੈਂ ਸਟਰੈਕਟ ਕਰਲ ਕੀਤੀ ਸੀਗੀ, ਅਤੇ ਸਟਰੈਕਟ ਕਰਲ 'ਚ ਵੀ ਮੇਰਾ ਵੀ ਏਸ਼ੀਆ ਗੇਮਾਂ 'ਚ ਗੋਲਡ ਮੈਡਲ ਆਇਆ। ਅਤੇ ਅਸੀਂ ਇਹ ਏਸ਼ੀਅਨ ਗੇਮਾਂ ਹੋਈਆਂ ਸੀ ਕਿਰਗਿਸਤਾਨ ਵਿੱਚ, ਅਤੇ ਉੱਥੋਂ ਸਾਨੂੰ ਗੋਲਡ ਮੈਡਲ ਮਿਲਿਆ। ਮੇਰਾ ਆਪਣਾ ਆਪਦਾ ਖੁਦ ਦਾ ਜਿੰਮ ਹੈਗਾ ਜੀ, ਅਤੇ ਮੈਂ ਸ਼ੁਰੂ ਤੋਂ ਖ- ਖੁਦ ਪਾਵਰ ਲਿਫਟਿੰਗ ਕਰ ਰਿਹਾ ਜੀ, ਅਤੇ ਨਵੇਂ ਬੱਚੇ ਵੀ ਤਿਆਰ ਕਰ ਰਿਹਾ ਨਾਲ ਦੀ ਨਾਲ। ਅਤੇ ਇੰਡੀਆ ਦੇ ਵਿੱਚ ਮੇਰਾ ਨੈਸ਼ਨਲ 'ਚ ਗੋਲਡ ਹੈਗਾ ਜੀ ਅਤੇ ਪੰਜਾਬ ਸਟੇਟ 'ਚ ਗੋਲਡ ਹੈਗੇ। ਅਤੇ ਗੋਲਡ ਮੈਡਲ ਦੀ ਉਨੀ ਖੁਸ਼ੀ ਨਹੀਂ ਹੋਈ ਸੀਗੀ ਜਿੰਨੇ ਦੇ ਵਰਲਡ ਰਿਕਾਰਡ ਤੋੜਨ 'ਤੇ ਆ। ਅਤੇ ਇਹ ਲੜਕਾ ਆਕਾਸ਼ਦੀਪ ਹੈ ਜੀ, ਅਤੇ ਇਹ ਵੀ ਪਹਿਲੀ ਵਾਰੀ ਗਿਆ ਸੀ ਫੋਰਨ ਖੇਡਣ ਸਾਡੇ ਨਾਲ, ਅਤੇ ਇਹਦਾ ਵੀ ਜਦੋਂ ਗੋਲਡ ਮੈਡਲ ਆਇਆ ਤਾਂ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਮਹਿਸੂਸ।
ਇਹਨਾਂ ਤਿੰਨਾਂ ਨੌਜਵਾਨਾਂ ਦੇ ਪਿੰਡ ਪਹੁੰਚਣ ਤੇ ਪੂਰੇ ਪਿੰਡ ਦੇ ਲੋਕਾਂ ਵੱਲੋਂ ਇਕੱਠਿਆ ਹੋ ਕੇ ਖੁਸ਼ੀ ਮਨਾਈ ਗਈ ਤੇ ਇਹਨਾਂ ਦਾ ਸ਼ਾਨਦਾਰ ਸਵਾਗਤ ਕੀਤਾ ਗਿਆ। ਇਹਨਾਂ ਵਿੱਚੋਂ ਇੱਕ ਉੱਨੀ ਸਾਲਾ ਲੜਕੇ ਨੇ ਤਿੰਨ ਸੌ ਪੰਜ ਕਿਲੋਗ੍ਰਾਮ ਵਜ਼ਨ ਉਠਾ ਕੇ ਵਰਲਡ ਰਿਕਾਰਡ ਬਣਾਇਆ। Punjab ਵਿੱਚ ਮੌਨਸੂਨ ਨੇ ਜਿੱਥੇ ਇੱਕ ਪਾਸੇ ਲੋਕਾਂ ਨੂੰ ਵੱਡੀ ਰਾਹਤ ਦਿੱਤੀ ਹੈ, ਉੱਥੇ ਹੀ ਹੁਣ ਕੁਝ ਇਲਾਕਿਆਂ ਵਿੱਚ ਮੌਸਮ 'ਚ ਵੱਡੀ ਤਬਦੀਲੀ ਨਜ਼ਰ ਆਉਣ ਵਾਲੀ ਹੈ। ਮੌਸਮ ਵਿਭਾਗ ਵੱਲੋਂ ਚੇਤਾਵਨੀ ਜਾਰੀ ਕੀਤੀ ਗਈ ਹੈ ਕਿ Punjab ਦੇ ਕੁਝ ਜ਼ਿਲ੍ਹਿਆਂ ਵਿੱਚ ਅਚਾਨਕ ਮੌਸਮ ਵਿਗੜ ਸਕਦਾ ਹੈ। ਸੂਬੇ 'ਚ ਮੀਂਹ, ਅਸਮਾਨੀ ਬਿਜਲੀ ਲਿਸ਼ਕਣ ਤੇ ਤੇਜ਼ ਹਵਾਵਾਂ ਚੱਲਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ। Punjab ਦੇ ਮੌਸਮ ਬਾਰੇ ਡਰਾਉਣੀ ਭਵਿੱਖਬਾਣੀ ਕੀਤੀ ਗਈ ਹੈ। ਅਗਲੇ ਚਾਰ ਪੰਜ ਦਿਨ ਮੌਸਮ ਆਪਣੇ ਰੰਗ ਦਿਖਾਏਗਾ। Punjab ਦੇ ਗੁਆਂਢੀ ਸੂਬੇ ਹਿਮਾਚਲ ਪ੍ਰਦੇਸ਼ ਵਿੱਚ ਮੌਸਮ ਖਰਾਬ ਹੋਣ ਵਾਲਾ ਹੈ। ਛੇ ਜੁਲਾਈ ਨੂੰ ਉੱਤਰੀ Punjab ਅਤੇ ਇਸ ਦੇ ਨਾਲ ਲੱਗਦੇ ਖੇਤਰਾਂ ਵਿੱਚ ਇੱਕ ਚੱਕਰਵਾਤੀ ਸਰਕੂਲੇਸ਼ਨ ਬਣਨ ਦੀ ਸੰਭਾਵਨਾ ਹੈ, ਜੋ ਮੌਸਮ ਟਰਫ ਨੂੰ ਉੱਤਰ ਵੱਲ ਖਿੱਚੇਗਾ। ਇਹਨਾਂ ਦੋਵਾਂ ਪ੍ਰਣਾਲੀਆਂ ਦੇ ਸੰਯੁਕਤ ਪ੍ਰਭਾਵ ਕਾਰਨ ਐਤਵਾਰ ਨੂੰ ਭਾਰੀ ਮੀਂਹ ਤੇ ਗਰਜ ਤੂਫਾਨ ਦੀ ਸੰਭਾਵਨਾ ਹੈ। ਇਸ ਦਾ ਪ੍ਰਭਾਵ ਅਗਲੇ ਅੜਤਾਲੀ ਘੰਟੇ ਤੱਕ ਰਹਿ ਸਕਦਾ ਹੈ। ਸਕਾਈਮੇਟ ਦੀ ਰਿਪੋਰਟ ਦੇ ਅਨੁਸਾਰ ਜੋਖਮ ਵਾਲੇ ਪ੍ਰਮੁੱਖ ਸਥਾਨਾਂ ਵਿੱਚ Punjab ਵਿੱਚ ਪਟਿਆਲਾ, ਲੁਧਿਆਣਾ, ਰੋਪੜ, ਮੋਹਾਲੀ, ਚੰਡੀਗੜ੍ਹ, ਪੰਚਕੂਲਾ, ਕਰਨਾਲ, ਅੰਬਾਲਾ, ਪਾਣੀਪਤ, ਸੋਨੀਪਤ, ਰੋਹਤਕ, ਕੈਥਲ, ਜੀਂਦ, ਝੱਜਰ, ਹਰਿਆਣਾ ਵਿੱਚ ਪਲਵਲ ਅਤੇ ਦਿੱਲੀ ਐਨਸੀਆਰ ਵਿੱਚ ਨੋਇਡਾ, ਗਾਜ਼ੀਆਬਾਦ, ਗੁਰੂਗ੍ਰਾਮ, ਫਰੀਦਾਬਾਦ ਸ਼ਾਮਲ ਹਨ। ਉਧਰ ਹਿਮਾਚਲ ਦੇ ਮੰਡੀ, ਕਾਂਗੜਾ, ਸਿਰਮੌਰ ਜ਼ਿਲ੍ਹੇ ਬਰਸਾਤੀ ਆਫਤ ਦੇ ਵੱਡੇ ਖਤਰੇ ਦਾ ਸਾਹਮਣਾ ਕਰ ਰਹੇ ਹਨ। ਆਈਐਮਡੀ ਨੇ ਛੇ ਜੁਲਾਈ ਦੁਪਹਿਰ ਤੋਂ ਸੱਤ ਜੁਲਾਈ ਤੱਕ ਮੰਡੀ, ਕਾਂਗੜਾ, ਸਿਰਮੌਰ ਵਿੱਚ ਬਹੁਤ ਭਾਰੀ ਬਾਰਿਸ਼ ਲਈ ਰੈੱਡ ਅਲਰਟ ਜਾਰੀ ਕੀਤਾ ਹੈ। ਸੂਬੇ ਦੇ ਕੁੱਲੂ, ਸ਼ਿਮਲਾ, ਸੋਲਨ, ਬਿਲਾਸਪੁਰ, ਹਮੀਰਪੁਰ ਤੇ ਚੰਬਾ ਜ਼ਿਲ੍ਹਿਆਂ ਵਿੱਚ ਬਹੁਤ ਭਾਰੀ ਬਾਰਿਸ਼ ਬਾਰੇ ਇੱਕ ਵਿਸ਼ੇਸ਼ ਚੇਤਾਵਨੀ ਜਾਰੀ ਕੀਤੀ ਗਈ ਹੈ। ਇਸ ਭਵਿੱਖਬਾਣੀ ਅਨੁਸਾਰ ਛੇ, ਸੱਤ ਤੇ ਅੱਠ ਜੁਲਾਈ ਨੂੰ ਰਾਜ ਦੇ ਮੰਡੀ, ਕਾਂਗੜਾ, ਚੰਬਾ, ਕੁੱਲੂ, ਸ਼ਿਮਲਾ, ਸਿਰਮੌਰ, ਬਿਲਾਸਪੁਰ, ਹਮੀਰਪੁਰ ਜ਼ਿਲ੍ਹਿਆਂ ਲਈ ਭਾਰੀ ਤੋਂ ਬਹੁਤ ਭਾਰੀ ਬਾਰਿਸ਼ ਦਾ ਅਲਰਟ ਜਾਰੀ ਕੀਤਾ ਗਿਆ ਹੈ। ਭਾਰਤੀ ਮੌਸਮ ਵਿਭਾਗ ਸ਼ਿਮਲਾ ਕੇਂਦਰ ਦੇ ਅਨੁਸਾਰ ਦੱਖਣ ਪੱਛਮੀ ਮੌਨਸੂਨ ਹੁਣ ਹਿਮਾਚਲ ਵਿੱਚ ਤੇਜ਼ੀ ਫੜ ਚੁੱਕਾ ਹੈ। ਇਹ ਛੇ ਤੋਂ ਸੱਤ ਜੁਲਾਈ ਨੂੰ ਬਹੁਤ ਪ੍ਰਭਾਵਸ਼ਾਲੀ ਰਹੇਗਾ। ਮੰਡੀ, ਕਾਂਗੜਾ, ਸਿਰਮੌਰ ਜ਼ਿਲ੍ਹਿਆਂ ਵਿੱਚ ਭਾਰੀ ਤੋਂ ਬਹੁਤ ਭਾਰੀ ਬਾਰਿਸ਼ ਦੇ ਰੈੱਡ ਅਲਰਟ ਜਾਰੀ ਕੀਤੇ ਗਏ ਨੇ। ਇਸ ਚੇਤਾਵਨੀ ਤੋਂ ਬਾਅਦ ਰਾਜ ਆਫਤ ਪ੍ਰਬੰਧਨ ਅਥਾਰਟੀ ਨੇ ਇਸ ਪੱਧਰ ਤੇ ਇੱਕ ਵਿਸ਼ੇਸ਼ ਐਡਵਾਈਜ਼ਰੀ ਜਾਰੀ ਕੀਤੀ ਹੈ ਤੇ ਲੋਕਾਂ ਨੂੰ ਬਹੁਤ ਸਾਵਧਾਨ ਰਹਿਣ ਦੀ ਅਪੀਲ ਕੀਤੀ ਜਾ ਰਹੀ ਹੈ, ਕਿਉਂਕਿ ਹਿਮਾਚਲ ਪ੍ਰਦੇਸ਼ ਇੱਕ ਪਹਾੜੀ ਰਾਜ ਹੈ, ਇੱਥੇ ਮੀਂਹ ਤਬਾਹੀ ਮਚਾ ਸਕਦਾ ਹੈ। ਇਸ ਲਈ ਸਮੇਂ ਦੌਰਾਨ ਰਾਜ ਦੀਆਂ ਸੜਕਾਂ ਜੋਖਮ ਭਰੀਆਂ ਬਣ ਸਕਦੀਆਂ ਨੇ। ਖਾਸ ਕਰਕੇ ਮੰਡੀ ਤੋਂ ਕੁੱਲੂ ਮਨਾਲੀ ਤੱਕ ਦਾ ਰਸਤਾ ਸਭ ਤੋਂ ਵੱਧ ਜੋਖਮ ਭਰਿਆ ਹੋ ਸਕਦਾ ਹੈ, ਕਿਉਂਕਿ ਇੱਥੋਂ ਦੀ ਜ਼ਮੀਨ ਖਿਸਕ ਸਕਦੀ ਹੈ। ਇਸ ਸਬੰਧ ਵਿੱਚ ਇਹਨਾਂ ਦਿਨਾਂ ਵਿੱਚ ਬਿਨਾਂ ਕਿਸੇ ਕਾਰਨ ਦੇ ਇਹਨਾਂ ਸੜਕਾਂ ਤੇ ਘੁੰਮਣਾ ਇੱਕ ਜੋਖਮ ਭਰਿਆ ਕੰਮ ਹੋ ਸਕਦਾ ਹੈ। ਇਸ ਲਈ ਸਮੇਂ ਦੌਰਾਨ ਯਾਤਰਾ ਸੀਮਤ ਹੋਣੀ ਚਾਹੀਦੀ ਹੈ। ਯਾਤਰਾ ਬਹੁਤ ਸਾਵਧਾਨੀ ਨਾਲ ਕੀਤੀ ਜਾਣੀ ਚਾਹੀਦੀ ਹੈ। ਜੇਕਰ ਕੋਈ ਐਮਰਜੈਂਸੀ ਸਥਿਤੀ ਹੋਵੇ ਫਿਰ ਹੀ ਬਾਹਰ ਨਿਕਲੋ। ਤੁਹਾਨੂੰ ਦੱਸ ਦਈਏ ਕਿ ਇਸ ਦੇ ਨਾਲ ਨਾਲ ਮੌਸਮ ਵਿਭਾਗ ਵੱਲੋਂ ਪੰਜਾਬ ਦੇ ਕਈ ਜ਼ਿਲ੍ਹਿਆਂ ਲਈ ਵੀ ਚੇਤਾਵਨੀ ਜਾਰੀ ਕੀਤੀ ਗਈ ਹੈ। ਇਹਨਾਂ ਜ਼ਿਲ੍ਹਿਆਂ ਵਿੱਚ ਭਾਰੀ ਬਾਰਿਸ਼ ਹੋਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ, ਜਿਸ ਕਾਰਨ ਲੋਕਾਂ ਨੂੰ ਗਰਮੀ ਤੋਂ ਤਾਂ ਰਾਹਤ ਮਿਲ ਸਕਦੀ ਹੈ, ਪਰ ਬਹੁਤ ਥਾਵਾਂ ਤੇ ਪਾਣੀ ਭਰਨ ਕਾਰਨ ਲੋਕਾਂ ਨੂੰ ਵੱਡੀਆਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ, ਜਿਸ ਕਾਰਨ ਕਈ ਜ਼ਿਲ੍ਹਿਆਂ ਦੇ ਲੋਕਾਂ ਲਈ ਮੌਸਮ ਵਿਭਾਗ ਵੱਲੋਂ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ। ਅੱਜ ਦੇ ਪੰਜਾਬ ਬੁਲੇਟਿਨ ਵਿੱਚ ਇੰਨਾ ਹੀ। ਨਵੀਆਂ ਤੇ ਤਾਜ਼ਾ ਖਬਰਾਂ ਨਾਲ ਇੱਕ ਵਾਰ ਫਿਰ ਹਾਜ਼ਰ ਹੋਵਾਂਗੇ। ਧੰਨਵਾਦ।